ਸ਼ਹਿਰ ਫਿਰੋਜ਼ਪੁਰ ਵਿੱਚ ਸਰਕਾਰ ਵੱਲੋਂ ਬਸੰਤ ਮੇਲਾ ਕਰਵਾਇਆ ਜਾਣਾ ਸੀ, ਜਿਸ ਉੱਪਰ ਸਿੰਗਰ ਅੰਮ੍ਰਿਤ ਮਾਨ ਨੇ ਲਾਈਵ ਸ਼ੋਅ ਲਗਾਉਣਾ ਸੀ, ਪਰ ਸ਼ੋਅ ਤੋਂ ਪਹਿਲਾਂ ਹੀ ਐਸਸੀ ਭਾਈਚਾਰੇ ਦੇ ਲੋਕਾਂ ਵੱਲੋਂ ਅੰਮ੍ਰਿਤ ਮਾਨ ਦਾ ਜ਼ਬਰਦਸਤ ਵਿਰੋਧ ਕੀਤਾ ਗਿਆ, ਜਿਸ ਦਾ ਕਾਰਨ ਅੰਮ੍ਰਿਤ ਮਾਨ ਦੇ ਪਿਤਾ ਵੱਲੋਂ ਐਸਸੀ ਸਰਟੀਫਿਕੇਟ ਤੇ ਨੌਕਰੀ ਕਰਨਾ ਸੀ। ਵਿਰੋਧ ਹੁੰਦਾ ਦੇਖ ਕੇ ਹੁਣ ਖਬਰ ਸਾਹਮਣੇ ਆ ਰਹੀ ਹੈ ਕਿ ਸਰਕਾਰ ਵੱਲੋਂ ਇਹ ਸ਼ੋਅ ਕੈਂਸਲ ਕਰ ਦਿੱਤਾ ਗਿਆ ਹੈ। ਬਾਕੀ ਤੁਸੀਂ ਵੀ ਦੇਖੋ ਵਿਰੋਧ ਕਰਨ ਵਾਲੇ ਲੋਕਾਂ ਦਾ ਕੀ ਕਹਿਣਾ ਹੈ।
Amrit Maan ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅੰਮ੍ਰਿਤ ਮਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਅੰਮ੍ਰਿਤ ਮਾਨ ਚੋਰ ਹੈ! ਚੋਰ ਹੈ! ਅੰਮ੍ਰਿਤ ਮਾਨ ਚੋਰ ਹੈ!
ਡੀਸੀ ਨੂੰ ਦੇ ਦਿੱਤਾ, ਐਸਐਸਪੀ ਨੂੰ ਦੇ ਦਿੱਤਾ, ਪ੍ਰੈਸ ਨੂੰ ਦੇ ਦਿੱਤਾ, ਐਮਐਲਏ ਸਾਹਿਬ ਨੂੰ ਦੇ ਦਿੱਤਾ। ਡੀਸੀ ਸਾਹਿਬ ਤਾਂ ਕਹਿੰਦੇ ਜੀ ਇੱਕ ਅੱਧੇ ਦਿਨ ਤੱਕ ਦੱਸੂਗਾ, 4 ਦਿਨ ਹੋ ਗਏ, ਉਹਨੇ ਕੁਝ ਨਹੀਂ ਦੱਸਿਆ। ਇਸ ਤੋਂ ਇਲਾਵਾ ਸਾਡੀ ਗੱਲ ਇਹ ਹੈ, ਜੇ ਸਾਡੀ ਐਮਐਲਏ, ਉਹ ਸਾਡੀ ਭੈਣ ਹੈ, ਅਸੀਂ ਆਪਣੀ ਭੈਣ ਨੂੰ ਜੇ ਦੁੱਖ ਦੱਸ ਰਹੇ ਹਾਂ ਤਾਂ ਸਾਡੀ ਭੈਣ ਨੂੰ ਉਸ ਦੁੱਖ ਦਾ ਹੱਲ ਕਰੇ।
ਯਾਰ ਦੇਖੋ,
ਅਸੀਂ ਦਹੀਆ ਸਾਹਿਬ ਨੂੰ ਵੀ ਦੱਸਿਆ। ਸਾਡੀ ਇੱਕ ਬੇਨਤੀ, ਡੀਸੀ ਸਾਹਿਬ ਨੂੰ ਇਹ ਗੱਲ ਕਹਿ ਦਿਓ ਕਿ ਜੇਕਰ ਉਹ ਅੰਮ੍ਰਿਤ ਮਾਨ ਆਇਆ, ਬਾਈ ਚਾਂਸ ਅੰਮ੍ਰਿਤ ਮਾਨ 11 ਨੂੰ ਗਾਹ ਕੇ ਵੀ ਚਲਾ ਜਾਂਦਾ, ਅਸੀਂ ਤਾਂ ਵੀ ਪੰਜਾਬ ਬੰਦ ਕਰਾਵਾਂਗੇ, ਜੇ ਉਹ ਗਾਹ ਕੇ ਵੀ ਚਲਾ ਜਾਏਗਾ ਤੇ। ਕਿਉਂਕਿ ਸਰਕਾਰ ਨੇ ਪੁਲਿਸ ਜ਼ਿਆਦਾ ਲਾ ਦੇਣੀ, ਇਹ ਕਰ ਦੇਣਾ, ਉਹ ਕਰ ਦੇਣਾ, ਸਾਡੇ ਰਸਤੇ ਰੋਕੂਗੀ। ਅਸੀਂ ਫਿਲਹਾਲ ਤਾਂ ਫੇਲ ਹੁੰਦੇ ਨਹੀਂ, ਅਸੀਂ ਆਪਣੇ ਪੂਰੇ ਮਤਲਬ ਕਿ ਤਾਕਤ ਦੇ ਨਾਲ ਖੜੇ ਹਾਂ, ਪਰ ਲੇਕਿਨ ਫੇਰ ਵੀ ਜੇ ਅਗਰ ਅੰਮ੍ਰਿਤ ਮਾਨ ਇੱਥੇ ਅੰਦਰ ਆ ਗਿਆ, ਪੰਜਾਬ ਵੀ ਬੰਦ ਹੋਊਗਾ, ਐਸਬੀਐਸ ਕਾਲਜ ਦਾ ਵੀ ਨੁਕਸਾਨ ਹੋਏਗਾ ਤੇ ਅਸੀਂ ਸੜਕਾਂ ਤੇ ਉਤਰ ਕੇ ਸੜਕਾਂ ਜਾਮ ਕਰ ਦਿਆਂਗੇ। ਅਸੀਂ ਨਹੀਂ ਚਾਹੁੰਦੇ ਕਿ ਜਿਹੜਾ ਬੰਦਾ ਚੋਰ ਹੈ, ਉਹ ਚੋਰ ਬੰਦੇ ਨੂੰ ਇੱਥੇ ਬੁਲਾਇਆ ਜਾਵੇ। ਹਾਂ, ਜੇ ਕਿਸੇ ਦੀ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੁੰਦਾ, ਕੋਈ ਬੰਦਾ ਉਹਨੂੰ ਪ੍ਰਾਈਵੇਟ ਆਪਣੇ ਤੌਰ ਤੇ ਬੁਲਾਉਂਦਾ, ਇਹ ਸਰਕਾਰੀ ਫੰਕਸ਼ਨ ਹੋ ਰਿਹਾ, ਸਰਕਾਰ ਦੇ ਪੈਸੇ ਦੇ ਨਾਲ ਹੋ ਰਿਹਾ। ਜੇ ਸਰਕਾਰ ਦੇ ਪੈਸੇ ਦੇ ਨਾਲ ਹੋ ਰਿਹਾ, ਇੱਥੇ ਫਿਰ ਅੰਮ੍ਰਿਤ ਮਾਨ ਨਹੀਂ ਆਉਣਾ ਚਾਹੀਦਾ।
100% ਪੱਕੀ ਸਲਾਹ, ਪੱਕਾ ਕੰਮ।
ਸਮੱਸਿਆ ਕੋਈ ਵੀ ਹੋਵੇ, love marriage, breakup solution.
Phone ਕਰੋ, ਸਮਾਧਾਨ ਪਾਓ।
Lucky number.
Grand
ਆਪਣਾ ਪਿਆਰ ਵਾਪਸ ਪਾਓ।
ਨੌਕਰੀ, ਕਾਰੋਬਾਰ।
ਪਤੀ ਪਤਨੀ ਚ ਝਗੜਾ।
ਸੌਂਕਣ ਦੁਸ਼ਮਣ ਤੋਂ ਛੁਟਕਾਰਾ।
ਖੋਇਆ ਪਿਆਰ ਵਾਪਸ ਪਾਉਣਾ।
ਜਾਦੂ ਟੋਣਾ, ਕੀਤਾ ਕਰਾਇਆ, ਵਿਦੇਸ਼ ਯਾਤਰਾ, ਵਸ਼ੀਕਰਨ ਤੇ ਮੁੱਠਕਰਨ ਦੇ ਸਪੈਸ਼ਲਿਸਟ। ਹਰ ਜਗ੍ਹਾ ਤੋਂ ਨਿਰਾਸ਼ ਮੇਰੇ ਭੈਣ ਭਰਾ।
ਇੱਕ ਵਾਰੀ ਜ਼ਰੂਰ ਸੰਪਰਕ ਕਰੋ।
ਗੁਰੂ ਪਾਸਾ ਜੀ, 98760 44453।